ਭਾਈ ਸਾਹਿਬ ਜੀ ਨੇ ਇੱਕ ਬਚਨ ਬੜਾ ਸੋਹਣਾ ਲਿਖਿਆ। ਇਹ ਮੈਨੂੰ ਇੰਜ ਲੱਗਦਾ ਹੋ ਸਕਦਾ ਇਸੇ ਤੁਕ ਤੋਂ ਹੀ ਉਹਨਾਂ ਨੇ ਵਿਆਖਿਆ ਕਰ ਦਿੱਤੀ ਹੋਵੇ ਕਾਵਿ ਰੂਪ ਭਾਈ ਵੀਰ ਸਿੰਘ ਜੀ ਨੇ। ਉਹ ਨਾਮ ਹੈ ਉਸ ਦਾ, ਰਚਨਾ ਦਾ ਖਿੱਚ, ਹਰ ਰਾਖ ਰਾਖ ਵੱਡ ਵੱਡਾ ਹੈ। ਉਹ ਚ ਲਿਖਦੇ ਨੇ, ਤੁਸੀਂ ਬੰਨਿਆ ਨੇਮ ਵੱਡੇ ਖਿੱਚਣ ਛੋਟਿਆਂ। ਬੜੀ ਸੌਖੀ ਪੰਜਾਬੀ, ਹਰ ਰਾਖ ਰਾਖ ਵੱਡ ਵੱਡਾ ਹੈ। ਤੁਸੀਂ ਬੰਨਿਆ ਨੇਮ ਵੱਡੇ ਖਿੱਚਣ ਛੋਟਿਆਂ, ਸੂਰਜ ਖਿੱਚੇ ਧਰਤ, ਧਰਤ ਫਿਰ ਚੰਦ ਨੂੰ, ਚੰਦ ਮਾਰਦਾ ਖਿੱਚ ਉਛਾਲੇ ਸਾਗਰਾਂ। ਚਾਰ ਸ਼ਬਦ ਵਰਤੇ ਨਾ। ਸੂਰਜ ਵੱਡਾ ਹੈ, ਉਹ ਖਿੱਚ ਪਾ ਕੇ ਧਰਤੀ ਨੂੰ ਚਾਰ ਚੁਫੇਰੇ ਘੁਮਾਈ ਜਾਂਦਾ, ਵੱਡਾ ਨਿੱਕੇ ਨੂੰ ਖਿੱਚ ਰਿਹਾ। ਤੇ ਧਰਤੀ ਜਿਹੜੀ ਹੈ ਉਹਨੇ ਖਿੱਚ ਪਾਈ, ਚੰਦਰਮਾ ਨੂੰ ਘੁਮਾਈ ਜਾਂਦੀ ਆਪਣੇ ਨੇੜੇ ਚੁਗਿਰਦੇ। ਤੇ ਕਹਿਣ ਲੱਗੇ ਚੰਦਰਮਾ ਖਿੱਚ ਪਾ ਕੇ ਸਮੁੰਦਰਾਂ ਦੇ ਪਾਣੀਆਂ ਨੂੰ ਉਛਾਲਦਾ ਪਿਆ ਹੈ। ਮਾਲਕ ਹੈ ਤੇਰਾ ਤਾਂ ਕੁਦਰਤ ਦਾ ਆਪਣਾ, ਤੂੰ ਆਪ ਨੇ ਬਣਾਇਆ ਹੈ। ਵੱਡੇ ਛੋਟਿਆਂ ਨੂੰ ਖਿੱਚਦੇ ਆ, ਸੂਰਜ ਧਰਤ ਨੂੰ, ਧਰਤ ਚੰਦਰਮਾ ਨੂੰ, ਚੰਦਰਮਾ ਸਮੁੰਦਰ ਨੂੰ। ਅਸੀਂ ਸਭ ਤੋਂ ਛੋਟੇ ਹਾਂ, ਤੂੰ ਸਭ ਤੋਂ ਵੱਡਾ ਹੈ, ਤੇ ਕਿਰਪਾ ਕਰੀ ਜਿਵੇਂ ਇਹ ਖਿੱਚਦੇ ਨੇ ਤੂੰ ਸਾਨੂੰ ਆਪਣੇ ਵੱਲ ਖਿੱਚ ਲਵੀਂ। ਪੰਜਾਬੀ ਦੀਆਂ ਸਤਰਾਂ ਜੀ, ਤੁਸੀਂ ਬੰਨਿਆ ਨੇਮ ਵੱਡੇ ਖਿੱਚਣ ਛੋਟਿਆਂ, ਸੂਰਜ ਖਿੱਚੇ ਧਰਤ, ਧਰਤ ਫਿਰ ਚੰਦ ਨੂੰ, ਚੰਦ ਮਾਰਦਾ ਖਿੱਚ ਉਛਾਲੇ ਸਾਗਰਾਂ। ਰੱਖ ਆਪਣੇ ਵੱਲ ਖਿੱਚ ਸਭ ਤੋਂ ਵੱਡਿਆ, ਖਿੱਚ ਆਪਣੇ ਵੱਲ ਖਿੱਚ ਅਸਾਨੂੰ ਨਿੱਕਿਆਂ। ਅੱਜ ਮੈਂ ਪਾਠ ਪੜਿਆ ਤੇ ਮੈਨੂੰ ਬੜਾ ਭੇਦ ਲੱਗਾ। ਇਹ ਪਹਿਲਾਂ ਕਿਸੇ ਲਿਖਿਆ ਹੋਇਆ ਜੀ ਰੱਖ ਆਪਣੇ ਵੱਲ ਖਿੱਚ ਵੱਡੇ ਵੱਡਿਆ, ਤੇ ਉਹ ਤਾਂ ਲਿਖਿਆ ਖਿੱਚ ਆਪਣੇ ਵੱਲ ਖਿੱਚ ਸਭ ਤੋਂ ਵੱਡਿਆ, ਅਸਾਨੂੰ ਨਿੱਕਿਆਂ ਕਿਹਾ। ਜੇ ਨਾ ਰੱਖੇ ਖਿੱਚ ਸਾਈਆਂ ਮੇਰਿਆ, ਗਵਾਚ ਜਾਸਾਂ ਹਾਏ ਮੈਂ ਬੰਨ ਤੇ ਬੇਲਿਆ। ਤੁਸੀਂ ਵੱਡੇ ਗੁਰੂ ਸਾਹਿਬ ਕਹਿੰਦੇ ਨੇ, ਹਮ ਗਰੀਬ ਮਸਕੀਨ ਪ੍ਰਭ ਤੇਰੇ, ਹਰ ਰਾਖ ਰਾਖ ਵੱਡ ਵੱਡਾ ਹੇ। ਮਹਾਰਾਜ ਕਿਰਪਾ ਕਰੋ, ਜਨ ਨਾਨਕ ਨਾਮ ਆਧਾਰ ਟੇਕ ਹੈ। ਦਾਸ ਨਾਨਕ ਗੁਰੂ ਰਾਮਦਾਸ ਜੀ, ਤੁਹਾਡੇ ਨਾਮ ਦਾ ਹੀ ਸਾਨੂੰ ਟੇਕ ਸਹਾਰਾ ਹੈ, ਨਾਮ ਹੀ ਸਾਡੇ ਵਾਸਤੇ ਹੈ ਸਭ ਕੁਝ। ਤੇ ਇਸ ਨਾਮ ਦੀ ਕਿਰਪਾ ਨਾਲ ਜੀ ਕੀ ਮਿਲੇਗਾ? ਹਰ ਨਾਮੇ ਹੀ ਸੁਖ ਮੰਡਾ ਹੈ। ਇਸ ਹਰੀ ਨਾਮ ਵਿੱਚੋਂ ਨਿਕਲਿਆ ਸੁਖ ਹੀ, ਮੰਡਾ ਦਾ ਅਰਥ ਹੈ ਜੜ ਦੇਣਾ, ਫਿੱਟ ਹੋ ਜਾਣਾ, ਅਸਥਿਤ ਹੋ ਜਾਣਾ। ਹੇ ਵਾਹਿਗੁਰੂ ਜੀ, ਜਿਹੜਾ ਆਪ ਜੀ ਨਾਮ ਬਖਸ਼ਦੇ ਹੋ, ਇਹ ਨਾਮ ਹੀ ਸਾਡੇ ਵਾਸਤੇ ਸਭ ਤੋਂ ਵੱਡਾ ਸੁੱਖ ਹੈ। ਇਹ ਗੁਰੂ ਰਾਮਦਾਸ ਜੀ ਨੇ ਸੋਹਿਲਾ ਸਾਹਿਬ ਜੀ ਦੇ ਇਸ ਅੰਮ੍ਰਿਤ ਬਚਨ ਵਿੱਚ ਬਖਸ਼ਿਸ਼ ਕੀਤੀ ਹੈ।